ਦੋਸਤੋ ਕਹਿੰਦੇ ਨੇ ਕਿ ਕਿਸਮਤ ਦੀ ਖੇਡ ਅਜੀਹੀ ਹੁੰਦੀ ਹੈ ਜੋ ਅਕਸਰ ਸਮੇਂ ਤੋਂ ਪਰੇ ਹੁੰਦੀ ਹੈ ਇੱਕ ਗਰੀਬ ਮਿਹਨਤੀ ਤੇ ਮਾਸੂਮ ਕਮਿਆਰ ਜੋ ਆਪਣੀ ਸਧਾਰਨ ਜ਼ਿੰਦਗੀ ਵਿੱਚ ਰੁੱਝਿਆ ਹੋਇਆ ਸੀ ਅਚਾਨਕ ਕਿਸਮਤ ਦੀ ਇੱਕ ਅਜੀਹੀ ਚਾਲ ਵਿੱਚ ਫਸ ਜਾਂਦਾ ਹੈ ਤੇ ਅਜੀਹੇ ਮੁਕਾਮ ਤੇ ਪਹੁੰਚ ਜਾਂਦਾ ਹੈ ਜਿੱਥੇ ਕਦੇ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਸੋ ਤੁਹਾਡੇ ਲਈ ਇੱਕ ਦਿਲਚਸਪ ਕਹਾਣੀ ਜੋ ਦਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਦੇ ਵੀ ਕੋਈ ਵੀ ਘਟਨਾ ਤੁਹਾਡੇ ਵਾਸਤੇ ਵੱਡਾ ਮੋੜ ਲਿਆ ਸਕਦੀ ਹੈ ਸੋ ਸ਼ੁਰੂ ਕਰਦੇ ਹਾਂ ਬੜੀ ਪੁਰਾਣੀ ਗੱਲ ਹੈ ਇੱਕ ਬਸਤੀ ਵਿੱਚ ਇੱਕ ਗਰੀਬ কুমਿਹਾਰ ਰਹਿੰਦਾ ਸੀ ਉਹ ਸਾਰਾ ਦਿਨ ਮਿਹਨਤ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ ਇਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖੂਨਖਾਰ ਸ਼ੇਰ ਰਹਿੰਦਾ ਸੀ ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ ਬਸਤੀ ਦੇ ਪਤਾ ਨਹੀਂ ਕਿੰਨੇ ਹੀ ਲੋਕ ਤੇ ਜਾਨਵਰ ਇਸ ਦਰਿੰਦੇ ਦੀ ਭੇਟ ਚੜ ਚੁੱਕੇ ਸੀ ਇੱਕ ਦਿਨ কুমਿਹਾਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ ਥਕਾਵਟ ਦੀ وجہ ਨਾਲ ਉਸਨੇ ਗਧੇ ਨੂੰ ਤਵੇਲੇ ਦੀ ਬਜਾਏ ਬਾਹਰ ਹੀ ਬੰਨ ਦਿੱਤਾ ਤੇ ਖੁਦ ਸੌਣ ਲਈ ਚਲਿਆ ਗਿਆ ਦੂਜੇ ਪਾਸੇ ਸ਼ੇਰ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਿਆ ਕਿ ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰਖਤ ਆਪਣੀਆਂ ਜੜ੍ਹਾਂ ਤੋਂ ਉਖੜ-ਉਖੜ ਕੇ ਡਿੱਗ ਰਹੇ ਸੀ ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਲਈ ਕਿਸੇ ਛੱਤ ਦੀ ਤਲਾਸ਼ ਵਿੱਚ ਭੱਜਿਆ ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਨਜ਼ਰ ਆਈ ਜੋ ਕਿ ਸ਼ਾਇਦ ਖਾਲੀ ਸੀ ਸ਼ੇਰ ਇਸੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਹੀ ਸੌ ਗਿਆ ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਨਾਲ ਘੁਮਿਆਰ ਦੀ ਅੱਖ ਖੁੱਲ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਬਾਹਰੀ ਦਰਖਤ ਹੇਠ ਬੰਨ੍ਹ ਦਿੱਤਾ ਸੀ ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਜੜ ਰਿਹਾ ਹੋਵੇਗਾ ਤਾਂ ਉਹ ਤੁਰੰਤ ਝੌਂਪੜੀ ਤੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਵੇਲੇ ਵਿੱਚ ਲਿਆਵੇ ਪਰ ਜਦੋਂ ਉਹ ਦਰਖਤ ਹੇਠ ਪਹੁੰਚਿਆ ਤਾਂ ਵੇਖਿਆ ਕਿ ਗਧਾ ਗਾਇਬ ਹੈ ਤੇ ਉੱਥੇ ਸਿਰਫ ਇੱਕ ਕੱਲਾ ਰੱਸਾ ਪਿਆ ਹੈ ਘੁਮਿਆਰ ਨੇ ਸੋਚਿਆ ਕਿ ਮੇਰਾ ਗਧਾ ਰੱਸਾ ਖਲਵਾ ਕੇ بارش ਤੋਂ ਬਚਣ ਲਈ ਜੰਗਲ ਵੱਲ ਭੱਜ ਗਿਆ ਹੈ ਪਰ ਮੇਰੇ ਤੋਂ ਬਚ ਕੇ ਜਾਵੇਗਾ ਕਿੱਥੇ ਇੱਕ ਝੌਂਪੜੀ ਤੋਂ ਨਿਕਲ ਕੇ ਦੂਜੀ ਝੌਂਪੜੀ ਵਿੱਚ ਪਨਾਹ ਲੈ ਲਈ ਹੋਵੇਗੀ ਇਸੇ ਤਰ੍ਹਾਂ ਬੜ ਬੜਾਉਂਦਾ ਹੋਇਆ ਉਹ بارش ਵਿੱਚ ਹੀ ਗਦੇ ਦੀ ਭਾਲ ਲਈ ਜੰਗਲ ਵੱਲ ਨੂੰ ਤੁਰ ਪਿਆ بارش ਵਿੱਚ ਭਿੱਜਦਾ ਹੋਇਆ ਉਹ ਇੱਕ ਹੀ ਪਾਸੇ ਤੁਰਿਆ ਜਾ ਰਿਹਾ ਸੀ ਇੱਕ ਘਾਟਾ ਲੰਘਣ ਦੇ ਬਾਅਦ ਉਹ ਇੱਕ ویرਾਨ ਝੌਂਪੜੀ ਦੇ ਕੋਲ ਪਹੁੰਚਿਆ ਅਸਮਾਨ ਵਿੱਚ ਰੁਕ ਰੁਕ ਕੇ ਬਿਜਲੀ ਚਮਕ ਰਹੀ ਸੀ ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ ਇਸੇ ਰੋਸ਼ਨੀ ਵਿੱਚ ਉਸਨੇ ਵੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁਤਾ ਪਿਆ ਹੈ। কুমਹਾਰ ਰੌਲਾ ਪਾਉਂਦਾ ਹੋਇਆ ਬੋਲਿਆ, "ਅੱਛਾ ਤੂੰ ਇੱਥੇ ਐਂ, ਆਖਰ ਮਿਲ ਹੀ ਗਿਆ। ਦੇਖੋ, ਮੇਰਾ ਗਧਾ ਇੱਥੇ ਮਜ਼ੇ ਨਾਲ ਸੌਂ ਰਿਹਾ ਹੈ।" ਉਹ ਗਧੇ ਨੂੰ ਉੱਚੀ-ਉੱਚੀ ਕਹਿਣ ਲੱਗਾ, "ਮੈਂ ਜੰਗਲ ਵਿੱਚ ਤੈਨੂੰ ਲੱਭਦਾ-ਲੱਭਦਾ ਇੱਕ ਘੰਟੇ ਤੋਂ ਮਾਰਾ-ਮਾਰਾ ਫੈਰੇ ਹਾਂ।" ਦੋਸਤੋ, ਦਰਸਲ ਇਹ ਉਹੀ ਖੂੰਖਾਰ ਸ਼ੇਰ ਸੀ ਜਿਸਨੇ ਬਾਰਿਸ਼ ਤੋਂ ਬਚਣ ਲਈ ਇੱਕ ਝੌਂਪੜੀ ਵਿੱਚ ਪਨਾਹ ਲੈ ਲਈ ਸੀ। ਕਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਵਿੱਚ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਦੋ ਚਾਰ ਹੱਥ ਮਾਰ ਦਿੱਤੇ ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ ਕਮਿਆਰ ਨੇ ਜ਼ੋਰ ਨਾਲ ਰੱਸਾ ਕੱਸਿਆ ਤਾਂ ਜੋ ਉਸ ਦਾ ਗਧਾ ਰਾਹ ਵਿੱਚ ਫਿਰ ਤੋਂ ਕਿਤੇ ਭੱਜ ਨਾ ਜਾਵੇ ਨਾਲ ਹੀ ਉਹ ਰੌਲਾ ਪਾ ਕੇ ਕਹਿਣ ਲੱਗਾ ਤੂੰ ਤਾਂ ਬੜਾ ਜ਼ਿੱਦੀ ਤੇ ਗੰਦੇ ਕਿਸਮ ਦਾ ਜਾਨਵਰ ਹੈ ਤੂੰ ਰੱਸਾ ਖੋਲ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ ਹੁਣ ਤੂੰ ਇੰਨਾ ਦਲੇਰ ਹੋ ਗਿਆ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਅੱਜ ਤੋਂ ਬਾਅਦ ਜੇਕਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਤੈਨੂੰ ਜ਼ਹਿਰ ਮਲਾ ਕੇ ਖਿਲਾ ਦੇਵਾਂਗਾ ਇਹ ਸੁਣ ਕੇ ਸ਼ੇਰ ਕੰਬ ਗਿਆ ਉਸਦੇ ਹੋਸ਼ ਛੁੱਟ ਗਏ ਉਸਨੇ ਸੋਚਿਆ ਕਿ ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਕਿਤੇ ਮੈਨੂੰ ਸੱਚੀਉਂ ਮਾਰ ਨਾ ਦੇਵੇ ਬਿਹਤਰੀ ਇਸੇ ਵਿੱਚ ਹੈ ਕਿ ਇਸ ਦਾ ਹੁਕਮ ਮੰਨਿਆ ਜਾਵੇ ਕਿਉਂਕਿ ਬਾਰਿਸ਼ ਤੇ ਤੂਫਾਨ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ ਉੱਪਰੋਂ ਉਹ ਇੱਕ ਨਵੀਂ ਮੁਸੀਬਤ ਵਿੱਚ ਫਸ ਗਿਆ ਉਸ ਨੂੰ ਆਪਣੀ ਗਰਦਨ ਵਿੱਚ ਪਾਇਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋਇਆ ਆਖਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕਿਆ ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ কুমਿਹਾਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰਖਤ ਦੇ ਨਾਲ ਇੱਕ ਰੱਸੇ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਲਈ ਅੰਦਰ ਚਲਾ ਗਿਆ ਸਵੇਰ ਹੋਈ ਤਾਂ ਬਸਤੀ ਦੇ ਲੋਕ কুমਿਹਾਰ ਦੇ ਘਰ ਦੇ ਸਾਹਮਣੇ ਉਲੰਘਣ ਲੱਗੇ ਅਚਾਨਕ ਉਹਨਾਂ ਨੇ ਦਰਖਤ ਨਾਲ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ ਸਾਰੇ ਹੈਰਾਨ ਹੋ ਗਏ ਤੇ ਡਰ ਗਏ ਇਹ ਖਬਰ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਕਿ কুমਿਹਾਰ ਨੇ ਜ਼ਿੰਦਾ ਸ਼ੇਰ ਨੂੰ ਫੜਿਆ ਹੈ ਪਿੰਡ ਵਾਲੇ ਉਸਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਸਦੀ ਬਹਾਦਰੀ ਦੀ ਬਹੁਤ ਤਾਰੀਫ਼ ਕਰਨ ਲੱਗੇ। ਉਹਨਾਂ ਨੇ ਕਮਿਹਾਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ਼ ਅਸਲੀ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਪਰ ਹਰ ਵਾਰ ਨਕਾਮੀ ਦਾ ਸਾਹਮਣਾ ਕਰਨਾ ਪਿਆ। ਕਮਿਹਾਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ। ਉਹ ਤਾਂ ਆਪਣੇ ਗਮਸ਼ੂ ਦਾ ਗਧੇ ਨੂੰ ਫੜ ਕੇ ਘਰ ਲਿਆ ਆਇਆ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ ਪਰ ਜਦੋਂ ਕਮਿਆਰ ਨੇ ਸੱਚੀ ਉਹ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ ਤਾਂ ਉਹ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ ਉਸ ਦੀ ਪਤਨੀ ਬੜੀ ਮੁਸ਼ਕਲ ਨਾਲ ਉਸ ਨੂੰ ਹੋਸ਼ ਵਿੱਚ ਲਿਆਈ ਤੇ ਉਸ ਨੇ ਉਸ ਦੀ ਬਹਾਦਰੀ ਦੀ ਬਹੁਤ ਦਾਤ ਦਿੱਤੀ ਸੋ ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾ ਆਪਣੇ ਰਾਜ ਉੱਪਰ ਆਏ ਦਿਨ ਹੋ ਰਹੇ ਹਮਲਿਆਂ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ ਦੂਜੇ ਰਾਜ ਦਾ ਬਾਦਸ਼ਾ ਬਹੁਤ ਜ਼ਿਆਦਾ ਤਾਕਤਵਰ ਸੀ। ਉਹ ਰਾਜਾਂ ਦੇ ਇਲਾਕਿਆਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਸੋ ਇਧਰ ਬਾਦਸ਼ਾ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ। ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਤੇ ਤਾਕਤਵਰ ਹੈ। ਉਸ ਨੂੰ ਇਨ੍ਹਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਨ ਸੰਭ ਸਕੇ ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾ ਸਕੇ। ਉਸ ਨੇ ਤੁਰੰਤ ਆਪਣੇ ਵਜ਼ੀਰਾਂ ਤੇ مشੀਰਾਂ ਨੂੰ ਬੁਲਾਇਆ। ਉਨ੍ਹਾਂ ਵਿੱਚੋਂ ਇੱਕ ਵਜ਼ੀਰ ਜਿਸ ਦਾ ਨਾਮ ਫਤਿਹਜੰਗ ਸੀ ਉਸ ਨੂੰ ਅਚਾਨਕ ਯਾਦ ਆਇਆ ਕਿ ਘਮਿਆਰ ਨਸੀਬ ਵਖਤ ਹੀ ਇੱਕ ਅਜੀਹਾ ਦਲੇਰ ਤੇ ਬਹਾਦਰ ਇਨਸਾਨ ਹੈ ਜਿਸ ਨੇ ਇਕੱਲੇ ਹੀ ਸ਼ੇਰ ਨੂੰ ਫੜ ਲਿਆ ਹੈ ਇਸ ਲਈ ਉਸ ਨੇ ਬਾਦਸ਼ਾਹ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ ਹਜ਼ੂਰ ਸਾਡੇ ਰਾਜ ਵਿੱਚ ਇੱਕ ਨਸੀਬ ਵਖਤ ਨਾਮ ਦਾ ਐਸਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਨ ਸੰਭ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ maat ਦੇਣ ਵਿੱਚ ਕਾਮਯਾਬ ਹੋ ਜਾਵਾਂਗੇ ਬਾਦਸ਼ਾ ਨੇ ਤੁਰੰਤ ਇੱਕ ਚਿੱਠੀ ਨਸੀਬ ਵਖਤ ਦੇ ਘਰ ਭੇਜੀ ਜਦੋਂ ਉਸ ਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ ਤਾਂ ਉਹ ਹੈਰਾਨ ਰਹਿ ਗਿਆ ਤੇ ਸਿਪਾਹੀ ਨਾਲ ਤਿਆਰ ਹੋ ਕੇ ਬਾਦਸ਼ਾ ਦੇ ਸ਼ਾਹੀ ਮਹਿਲ ਵਿੱਚ ਜਾ ਪਹੁੰਚਿਆ ਬਾਦਸ਼ਾ ਨੇ ਉਸ ਦੀ ਖੂਬ ਆਉ ਭਗਤ ਕੀਤੀ কুমਿਆਰ ਚੱਕਰਾਂ ਵਿੱਚ ਪੈ ਗਿਆ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ ਕਿੱਥੇ ਮੈਂ ਇੱਕ ਗਰੀਬ ਸਧਾਰਨ কুমਿਆਰ ਤੇ ਕਿੱਥੇ ਫੌਜ ਦਾ ਸੈਨਾਪਤੀ ਗਦੇ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀ ਉਹ ਮੁਸੀਬਤ ਵਿੱਚ ਪਾ ਦਿੱਤਾ ਹੈ ਆਖਰਕਾਰ ਗਰੀਬ কুমਿਹਾਰ ਨਸੀਬ ਵਖਤ ਨੂੰ ਫੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ ਦੋਸਤੋ ਨੇ ਕਦੇ ਸੁਪਨੇ ਵਿੱਚ ਵੀ ਤਲਵਾਰ ਨਹੀਂ ਚੁੱਕੀ ਸੀ ਤੇ ਨਾ ਹੀ ਕਦੇ ਘੋੜੇ ਤੇ ਸਵਾਰੀ ਕੀਤੀ ਸੀ ਉਹ ਘਰ ਆਇਆ ਤੇ ਸ਼ੇਰ ਤੇ ਬਰਸ ਪਿਆ ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ ਹੈ ਇਹ ਸਾਰੀ ਮੁਸੀਬਤ ਤੇਰੀ ਵਜ੍ਹਾ ਨਾਲ ਆਈ ਹੈ ਨਾ ਤੂੰ ਗਧੇ ਤੋਂ ਸ਼ੇਰ ਬਣਦਾ ਤੇ ਨਾ ਹੀ ਮੈਂ ਸੈਨਾਪਤੀ ਬਣਦਾ ਉਸ ਦੀ ਪਤਨੀ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ ਕਿਉਂ ਵਿਚਾਰੇ ਸ਼ੇਰ ਨੂੰ ਕਹੀ ਜਾ ਰਹੇ ਹੋ ਇਹਦਾ ਕੋਈ ਕਸੂਰ ਨਹੀਂ ਹੈ ਤੁਹਾਡੇ ਤਾਂ ਨਸੀਬ ਜਾਗ ਪਏ ਨੇ ਖੁਦਾ ਦਾ ਸ਼ੁਕਰ ਅਦਾ ਕਰੋ ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ ਲੱਗਦਾ ਹੈ ਸਾਡੇ ਦਿਨ ਫਿਰਨ ਵਾਲੇ ਨੇ ਹਿੰਮਤ ਨਾ ਹਾਰੋ ਖੁਦਾ ਸਾਡੀ ਮਦਦ ਜ਼ਰੂਰ ਕਰੇਗਾ ਸੋ ਦੂਜੇ ਦਿਨ ਕਮਿਆਰ ਸੈਨਾਪਤੀ ਨਸੀਬ ਵਕਤ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ ਬਾਦਸ਼ਾਹ ਨੂੰ ਮਿਲ ਕੇ ਬੜਾ ਖੁਸ਼ ਹੋਇਆ ਉਸ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ ਬਾਦਸ਼ਾਹ ਨੇ ਉਸ ਨੂੰ ਫੌਜ ਦੀ ਕਮਾਂਡ ਸੰਭਾਲਣ ਦਾ ਹੁਕਮ ਦਿੱਤਾ ਤੇ ਕਿਹਾ ਪड़ोसी ਮੁਲਕ ਦਾ ਬਾਦਸ਼ਾਹ ਜੰਗਾਂ ਦੀਆਂ ਤਿਆਰੀਆਂ ਵਿੱਚ ਮਸਰੂਫ ਹੈ ਉਹ ਰੋਜ਼ ਦੀ ਤਰ੍ਹਾਂ ਸਾਡੇ ਇਲਾਕੇ ਤੇ ਹਮਲੇ ਕਰਦਾ ਰਹਿੰਦਾ ਹੈ ਤੇ ਮੂੰਹ ਦੀ ਖਾਂਦਾ ਹੈ ਸਾਡੀ ਫੌਜ ਵੀ ਜੰਗ ਲਈ ਤਿਆਰ ਹੈ ਤੁਸੀਂ ਇਸ ਦੀ ਸਹੀ ਤਰ੍ਹਾਂ ਕਮਾਨ ਕਰ ਸਕਦੇ ਹੋ ਕੱਲ ਸਵੇਰੇ ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ ਤੁਸੀਂ ਫੌਜ ਦੇ ਨਾਲ ਮਿਲ ਕੇ ਉਹਨਾਂ ਨੂੰ ਅਜਿਹਾ ਮਜਾ ਚਖਾਉਣਾ ਹੈ ਕਿ ਉਹ ਹਮੇਸ਼ਾ ਯਾਦ ਰੱਖਣ ਤਾਂ ਜੋ ਉਹ ਇੱਧਰ ਦਾ ਰੌਖ ਦੁਬਾਰਾ ਨਾ ਕਰ ਸਕੇ ਘੁਮਿਆਰ ਨਸੀਬ ਵਕਤ ਤੇ ਉਸ ਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾਇਆ ਜਿਸ ਵਿੱਚ ਇੱਕ ਤਬੀਲਾ ਵੀ ਸੀ ਜਿਦੇ ਵਿੱਚ ਇੱਕ ਤਾਕਤਵਰ ਘੋੜਾ ਉਸ ਨੂੰ ਜੰਗ ਦੇ ਮੈਦਾਨ ਵਿੱਚ ਲਿਜਾਣ ਲਈ ਤਿਆਰ ਖੜਾ ਸੀ ਕਮਜ਼ੋਰ ਸੈਨਾਪਤੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਘੋੜਸਵਾਰੀ ਉਸ ਨੂੰ ਆਉਂਦੀ ਨਹੀਂ ਸੀ ਸੈਨਾਪਤੀ ਕੁਮਿਆਰ ਨੇ ਸੋਚਿਆ ਕਿ ਜੇਕਰ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ ਤਾਂ ਹਰ ਕੋਈ ਮੇਰੇ ਤੇ ਹੱਸੇਗਾ ਤੇ ਕਹੇਗਾ ਕਿ ਫੌਜਦਾਰ ਸੈਨਾਪਤੀ ਘੋੜੇ ਤੋਂ ਹੇਠਾਂ ਡਿੱਗ ਪਿਆ ਮੈਂ ਸਵੇਰੇ ਉੱਠ ਕੇ ਘੋੜੇ ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ ਸਵੇਰ ਹੋਈ ਤਾਂ ਉਸਨੇ ਆਪਣੀ ਪਤਨੀ ਨੂੰ ਜਗਾਇਆ ਉਹ ਦੋਵੇਂ ਤਵੇਲੇ ਵਿੱਚ ਗਏ ਜਿੱਥੇ ਇੱਕ ਬਹੁਤ ਹੀ ਸੋਹਣਾ ਘੋੜਾ ਬੰਨਿਆ ਹੋਇਆ ਸੀ ਨਸੀਬ ਵਖਤ ਨੇ ਕਿਹਾ ਕਿ ਘੋੜਾ ਤਾਂ ਬਹੁਤ ਲੰਮਾ ਹੈ ਮੈਂ ਇਸ ਤੇ ਸਵਾਰੀ ਕਿਵੇਂ ਕਰਾਂਗਾ ਉਸਦੀ ਪਤਨੀ ਨੇ ਸਲਾਹ ਦਿੱਤੀ ਕਿ ਇਸ ਘੋੜੇ ਨੂੰ ਉਥੇ ਥੜੇ ਦੇ ਨੇੜੇ ਕਰ ਲਓ ਇਸ ਦੇ ਪੈਰ ਰੱਖ ਕੇ ਇਸ ਦੀ ਪਿੱਠ ਤੇ ਸਵਾਰ ਹੋ ਜਾਓ ਕਮਜ਼ੋਰ ਕਮਿਹਾਰ ਨੇ ਥੜੇ ਦੀ ਮਦਦ ਨਾਲ ਘੋੜੇ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਬੜੀਆਂ ਮੁਸ਼ਕਲਾਂ ਦੇ ਬਾਅਦ ਆਖਰ ਉਹ ਘੋੜੇ ਤੇ ਚੜ੍ਹਨ ਵਿੱਚ ਕਾਮਯਾਬ ਹੋ ਗਿਆ ਉਸਨੇ ਮਹਿਸੂਸ ਕੀਤਾ ਕਿ ਪਿੱਠ ਤੇ ਫਿਸਲਣ ਬਹੁਤ ਹੈ ਉਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਦੋਵੇਂ ਪੈਰ ਰਸੇ ਦੇ ਨਾਲ ਆਪਸ ਵਿੱਚ ਬੰਨ੍ਹ ਦੋ ਕਿਤੇ ਇਦਾਂ ਨਾ ਹੋਵੇ ਕਿ ਮੈਂ ਰਾਹ ਵਿੱਚ ਡਿੱਗ ਪਵਾਂ ਉਹਦੀ ਪਤਨੀ ਨੇ ਕਿਤੇ ਰੱਸਾ ਲੱਭਿਆ ਫਿਰ ਰਸੇ ਨੂੰ ਘੋੜੇ ਦੇ ਹੇਠੋਂ ਲਿਜਾ ਕੇ ਕਮਿਆਰ ਦੇ ਦੋਵੇਂ ਪੈਰਾਂ ਨੂੰ ਇੱਕ ਦੂਸਰੇ ਨਾਲ ਬੰਨ੍ਹ ਦਿੱਤਾ ਕਮਿਆਰ ਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਸਨੇ ਆਪਣੇ ਪਤੀ ਦੀ ਕਮਰ ਨੂੰ ਵੀ ਰਸੇ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਸ ਨੂੰ ਵੀ ਲਪੇਟੇ ਮਾਰ ਕੇ ਬੰਨ੍ਹ ਦਿੱਤਾ ਤਾਂ ਜੋ ਉਹ ਡਿੱਗ ਨਾ ਪਵੇ ਕਮਿਆਰ ਨਸੀਬ ਵਖਤ ਨੇ ਕਿਹਾ ਹੁਣ ਮੇਰੇ ਹੱਥ ਵੀ ਘੋੜੇ ਦੀ ਗਰਦ ਨਾਲ ਬੰਨ੍ਹ ਦੋ ਇਧਰ ਘੋੜਾ ਤਬੀਲੇ ਤੋਂ ਬਾਹਰ ਨਿਕਲਣ ਲਈ ਬੇਤਾਬ ਸੀ ਇਸ ਤੋਂ ਪਹਿਲਾਂ ਕਿ ਕਮਿਆਰ ਦੀ ਪਤਨੀ ਉਸ ਦੀ ਗਰਦਨ ਨਾਲ ਰੱਸਾ ਬੰਨ੍ਹਦੀ ਘੋੜਾ ਅਚਾਨਕ ਉਛਲਿਆ ਤੇ ਬਾਹਰ ਨਿਕਲ ਗਿਆ ਹੁਣ ਹਾਲ ਕੁਝ ਇਹ ਸੀ ਕਿ ਕਮਿਆਰ ਘੋੜੇ ਦੀ ਪਿੱਠ ਤੇ ਇੱਕ ਬੂਰੀ ਵਾਂਗ ਲੱਦਿਆ ਹੋਇਆ ਬੈਠਾ ਸੀ ਉਹ ਸਿਰਫ ਰੱਸਿਆਂ ਦੀ ਮਦਦ ਨਾਲ ਘੋੜੇ ਤੋਂ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ ਉਸ ਨੇ ਘੋੜੇ ਦੀ ਗਰਦਨ ਨੂੰ ਮਜ਼ਬੂਤੀ ਨਾਲ ਫੜਿਆ ਹੋਇਆ ਸੀ ਉਹ ਰੱਬ ਅੱਗੇ ਬੇਨਤੀਆਂ ਕਰ ਰਿਹਾ ਸੀ ਉਹ ਮੇਰੇ ਰੱਬਾ ਤੂੰ ਮੈਨੂੰ ਕਮਿਆਰ ਤੋਂ ਫੌਜ ਦਾ ਸੈਨਾਪਤੀ ਬਣਾ ਦਿੱਤਾ ਹੁਣ ਇਸ ਮੌਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਹੈ ਮੈਂ ਤਾਂ ਇੱਕ ਜ਼ਾਹਿਲ ਤੇ ਗੰਵਾਰ ਇਨਸਾਨ ਹ ਆਪਣੀ ਮਿਹਰਬਾਨੀ ਨਾਲ ਮੇਰੀ ਮਦਦ ਕਰ ਤੇ ਮੈਨੂੰ ਬਚਾ ਲੈ ਇਧਰ ਕਮਿਹਾਰ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਘੋੜਾ ਬੜੀ ਤੇਜ਼ੀ ਨਾਲ ਗਲੀਆਂ ਵਿੱਚ ਦੌੜ ਰਿਹਾ ਸੀ ਐਨੇ ਵਿੱਚ ਉਸਦੇ ਘੋੜੇ ਨੇ ਸ਼ਹਿਰ ਵੱਲ ਜਾਣ ਵਾਲੇ ਦਰਵਾਜ਼ੇ ਨੂੰ ਆਪਣੇ ਖੁਰਾਂ ਨਾਲ ਤੋੜ ਦਿੱਤਾ ਤੇ ਖੁੱਲੇ ਖੇਤਾਂ ਵਿੱਚ ਨਿਕਲ ਗਿਆ ਘੋੜੇ ਨੇ ਨਦੀਆਂ ਤੇ ਬਾਟਾਂ ਨੂੰ ਪਾਰ ਕੀਤਾ ਹੁਣ ਕਮਿਹਾਰ ਦਾ ਘੋੜਾ ਭੱਜਦਾ ਭੱਜਦਾ ਜੰਗ ਦੇ ਮੈਦਾਨ ਵੱਲ ਆ ਗਿਆ ਤੇ ਦੋਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਕੁਮਿਹਾਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਘੋੜਾ ਹੁਣ ਕਿੱਧਰ ਨੂੰ ਜਾ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਸੋ ਜਦੋਂ ਕੁਮਿਹਾਰ ਦਾ ਬੇਕਾਬੂ ਘੋੜਾ ਇੱਕ ਦਰਖਤ ਦੇ ਨੇੜੇ ਉਲੰਘਿਆ ਤਾਂ ਕੁਮਿਹਾਰ ਨੇ ਦਰਖਤ ਦੀ ਇੱਕ ਟਾਣੀ ਨੂੰ ਫੜ ਲਿਆ। ਉਹ ਇਸ ਤਰ੍ਹਾਂ ਘੋੜੇ ਨੂੰ ਰੋਕਣਾ ਚਾਹੁੰਦਾ ਸੀ। ਕੁਮਿਹਾਰ ਨੇ ਦਰਖਤ ਦੀ ਟਾਣੀ ਨੂੰ ਐਨੇ ਜ਼ੋਰ ਨਾਲ ਫੜਿਆ ਕਿ ਦਰਖਤ ਦੀ ਮੋਟੀ ਟਾਣੀ ਟੁੱਟ ਕੇ ਉਸਦੇ ਹੱਥਾਂ ਵਿੱਚ ਆ ਗਈ। ਦੌੜਦੇ ਦੌੜਦੇ ਉਸਨੇ ਅਗਲੇ ਦਰਖਤ ਨੂੰ ਵੀ ਇਸੇ ਤਰ੍ਹਾਂ ਫੜਿਆ। ਉਦੀ ਟਾਣੀ ਵੀ ਇਸੇ ਤਰ੍ਹਾਂ ਟੁੱਟ ਕੇ ਉਹਦੇ ਹੱਥ ਵਿੱਚ ਆ ਗਈ। ਇਧਰ ਦੁਸ਼ਮਣ ਦੇ ਖੇਮੇ ਦੇ ਬਾਹਰ ਇੱਕ ਸਿਪਾਹੀ ਖੜਾ ਇਹ ਸਾਰਾ ਮੰਜ਼ਰ ਦੇਖ ਰਿਹਾ ਸੀ। ਉਸਨੇ ਆਪਣੇ ਦੁਸ਼ਮਣ ਦੇ ਇਲਾਕੇ ਤੋਂ ਇੱਕ ਘੋੜਸਵਾਰ ਨੂੰ ਵੇਖਿਆ ਜੋ ਆਪਣੇ ਹੱਥਾਂ ਨਾਲ ਹੀ ਦਰਖਤਾਂ ਨੂੰ ਤੋੜਦਾ ਹੋਇਆ ਬੜੀ ਤੇਜ਼ੀ ਨਾਲ ਉਹਨਾਂ ਵੱਲ ਨੂੰ ਵੱਧ ਰਿਹਾ ਸੀ। ਉਹ ਸਮਝ ਗਿਆ ਕਿ ਇਹ ਉਹੀ ਸੈਨਾਪਤੀ ਹੈ ਜਿਸਨੇ ਜ਼ਿੰਦਾ ਸ਼ੇਰ ਨੂੰ ਫੜਿਆ ਸੀ ਤੇ ਹੁਣ ਇਸਨੇ ਹਮਲਾ ਕਰਨ ਦੇ ਇਰਾਦੇ ਨਾਲ ਸਾਡੇ ਇਲਾਕੇ ਵੱਲ ਵਧਦੇ ਹੋਏ ਦਰਖਤਾਂ ਦੀਆਂ ਟਾਹਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਜੇ ਕਿਤੇ ਇਹਨੇ ਦਰਖਤਾਂ ਦੀਆਂ ਟਾਹਣੀਆਂ ਵਾਂਗ ਸਾਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਹੀਆਂ ਦੀਆਂ ਹੱਡੀਆਂ ਪਸਲੀਆਂ ਇੱਕ ਹੋ ਜਾਣਗੀਆਂ ਐਦਾਂ ਲੱਗਦਾ ਏ ਇਹ ਕੋਈ ਸੈਨਾਪਤੀ ਆਮ ਇਨਸਾਨ ਨਹੀਂ ਐ ਇਹ ਜ਼ਰੂਰ ਕੋਈ ਦਾਤ ਐ ਸਿਪਾਹੀ ਖੌਫਨਾਕ ਮੰਜ਼ਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗ ਪਿਆ ਫਿਰ ਉਸਦੀ ਨਿਗਾਹ ਸੈਨਾਪਤੀ ਕੁਮਹਾਰ ਦੇ ਪਿੱਛੇ ਪਈ ਸੈਨਾਪਤੀ ਦੀ ਫੌਜ ਮੁਕਾਬਲਾ ਕਰਨ ਲਈ ਸਿਰ ਤੇ ਆਣ ਪਹੁੰਚੀ ਸੀ ਸਿਪਾਹੀ ਦੇ ਖੌਫਨਾਕ ਅੰਦਾਜ਼ ਵਿੱਚ ਚਲਾਉਣ ਤੇ ਚੀਕਾਂ ਮਾਰਨ ਨਾਲ ਦੁਸ਼ਮਣ ਦੇ ਖੇਮੇ ਵਿੱਚ ਇੱਕ ਖਲਬਲੀ ਦੀ ਮਚ ਗਈ। ਉਹ ਲਗਾਤਾਰ ਰੌਲਾ ਪਾ ਰਿਹਾ ਸੀ। ਦੌੜੋ ਦੌੜੋ ਆਪਣੀ ਜਾਨ ਬਚਾਓ। ਜ਼ਿੰਦਾ ਸ਼ੇਰ ਨੂੰ ਫੜਨ ਵਾਲਾ ਮਸ਼ਹੂਰ ਸੈਨਾਪਤੀ ਇੱਕ ਭਾਰੀ ਫੌਜ ਲੈ ਕੇ ਆ ਗਿਆ ਹੈ। ਇਸ ਫੌਜ ਦਾ ਸੈਨਾਪਤੀ ਇੰਨਾ ਤਾਕਤਵਰ ਹੈ, ਉਹ ਸਾਡਾ ਕੀ ਹਾਲ ਕਰੇਗਾ? ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ ਤੇ ਉਹ ਸਾਰੇ ਘੋੜਿਆਂ ਤੇ ਭੱਜਣ ਲੱਗੇ। ਉਹਨਾਂ ਦਾ ਬਾਦਸ਼ਾਹ ਆਪਣੇ ਖੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦੀ ਸੂਰਤ ਤੇ ਹਾਲ ਦੇਖ ਰਿਹਾ ਸੀ ਜਦੋਂ ਜੰਗ ਦਾ ਪਾਸਾ ਅਚਾਨਕ ਪਲਟ ਗਿਆ ਤਾਂ ਉਹ ਇੱਕਦਮ ਘਬਰਾਇਆ ਤੇ ਉਸਨੇ ਇੱਕ ਖੱਤ ਲਿਖਿਆ ਤੇ ਖੇਮੇ ਵਿੱਚ ਖੱਤ ਨੂੰ ਰੱਖ ਕੇ ਬਾਹਰ ਨਿਕਲ ਗਿਆ ਤੇ ਘੋੜੇ ਤੇ ਸਵਾਰ ਹੋ ਕੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ ਘਬਰਾਏ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ ਇੱਧਰ ਜਦੋਂ ਕਮਿਆਰ ਨਸੀਬ ਵਖਤ ਦਾ ਘੋੜਾ ਦੁਸ਼ਮਣ ਦੇ ਖੇਮੇ ਦੇ ਨੇੜੇ ਤੋਂ ਲੰਘਿਆ ਤਾਂ ਉਹ ਖੁਦ ਹੀ ਰੁਕ ਗਿਆ ਕਮਿਆਰ ਨੇ ਕੰਬਦੇ ਹੋਏ ਹੱਥਾਂ ਨਾਲ ਆਪਣੇ ਪੈਰ ਖੋਲੇ ਤੇ ਘੋੜੇ ਤੋਂ ਹੇਠਾਂ ਡਿੱਗ ਪਿਆ। ਇਹ ਤਾਂ ਚੰਗਾ ਹੋਇਆ ਕਿ ਉਸ ਨੂੰ ਘੋੜੇ ਤੋਂ ਹੇਠਾਂ ਡਿੱਗਦਾ ਹੋਇਆ ਕਿਸੇ ਨੇ ਨਹੀਂ ਦੇਖਿਆ। ਉਸ ਨੇ ਦੁਸ਼ਮਣ ਵੱਲ ਨਜ਼ਰ ਮਾਰੀ, ਉਹ ਸਾਰੇ ਦਮ ਦਬਾ ਕੇ ਭੱਜ ਗਏ ਸੀ। ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖੇਮੇ ਵਿੱਚ ਦਾਖਲ ਹੋਇਆ ਤਾਂ ਉਸ ਦੀ ਨਜ਼ਰ ਇੱਕ ਖੱਤ ਤੇ ਪਈ ਜੋ ਕਿ ਉਸ ਨੇ ਆਪਣੀ ਜੇਬ ਵਿੱਚ ਰੱਖ ਲਿਆ। ਕਮਿਆਰ ਸੈਨਾਪਤੀ ਨਸੀਬ ਵਖਤ ਪੈਦਲ ਹੀ ਘਰ ਵੱਲ ਨੂੰ ਰਵਾਨਾ ਹੋ ਗਿਆ। ਰਸਤੇ ਵਿੱਚ ਲੋਕਾਂ ਨੇ ਉਸ ਨੂੰ ਵੇਖਿਆ ਤਾਂ ਉਹ ਆਦਬ ਨਾਲ ਝੁਕਣ ਲੱਗੇ। ਜਦੋਂ ਉਹ ਘਰ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਨੂੰ ਜੇਬ ਵਿੱਚੋਂ ਖਾਤ ਕੱਢ ਕੇ ਦਿੰਦੇ ਹੋਏ ਕਿਹਾ ਇਹ ਖਾਤ ਨੂੰ ਆਪਣੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਜਾ ਤੇ ਹਾਂ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ ਹੁਣ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਘੋੜੇ ਦੀ ਪਿੱਠ ਤੇ ਕਦੇ ਨਹੀਂ ਬੈਠਾਂਗਾ ਖਾਤ ਬਾਦਸ਼ਾਹ ਨੂੰ ਦੇ ਦਿਓ ਇਸ ਵਿੱਚ ਕੀ ਲਿਖਿਆ ਹੈ ਮੈਨੂੰ ਨਹੀਂ ਪਤਾ ਹਾਂ ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਡਰ ਕੇ ਭੱਜ ਗਿਆ ਹੈ ਤੇ ਵਾਪਸ ਸਾਡੇ ਮੁਲਕ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖੇਗਾ ਹੁਣ ਮੈਂ ਸੌਣ ਜਾ ਰਿਹਾ ਮੇਰਾ ਇਕੱਲਾ-ਕੱਲਾ ਜੋੜ ਹਿੱਲ ਗਿਆ ਹੈ ਘੋੜੇ ਨੇ ਮੇਰੀ ਹੱਡੀ ਪਸਲੀ ਇੱਕ ਕਰ ਰੱਖੀ ਹੈ কুমਿਆਰ ਨਸੀਬ ਵਖਤ ਦੀ ਪਤਨੀ ਖਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ ਜਦੋਂ ਬਾਦਸ਼ਾਹ ਨੇ ਦੁਸ਼ਮਣ ਦਾ ਖਤ ਪੜ੍ਹਿਆ ਤਾਂ ਉਸਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ ਕੀਤੀ ਤੇ ਕਿਹਾ ਤੁਹਾਡਾ ਪਤੀ ਇਸ ਵੇਲੇ ਕਿੱਥੇ ਹੈ কুমਿਆਰ ਦੀ ਪਤਨੀ ਬੋਲੀ ਹਜ਼ੂਰ ਉਹ ਤਾਂ ਬਹੁਤ ਥੱਕਿਆ ਹੋਇਆ ਹੈ ਤੇ ਘਰ ਵਿੱਚ ਆਰਾਮ ਕਰ ਰਿਹਾ ਹੈ ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੀ ਖੇਦਮਤ ਵਿੱਚ ਭੇਜ ਦੇਵਾਂ ਬਾਦਸ਼ਾਹ ਨੇ ਕਿਹਾ ਨਹੀਂ ਨਹੀਂ ਉਸ ਨੂੰ ਹੁਣ ਜਗਾਉਣਾ ਨਹੀਂ ਹੈ ਆਰਾਮ ਕਰਨ ਦਿਓ ਕੱਲ ਸਵੇਰੇ ਸਾਡੇ ਕੋਲ ਭੇਜਣਾ ਅਸੀਂ ਉਸ ਨੂੰ ਇਨਾਮ ਨਾਲ ਨਿਵਾਜਾਂਗੇ কুমਹਾਰ ਦੀ ਪਤਨੀ ਬੋਲੀ ਜੀ ਜਨਾਬ ਤੇ ਉਹ ਥੋਂ ਚਲੀ ਗਈ ਸਵੇਰ ਹੋਈ ਤਾਂ কুমਹਾਰ ਨਸੀਬ ਵਖਤ ਪੈਦਲ ਹੀ ਘਰ ਤੋਂ ਰਵਾਨਾ ਹੋ ਗਿਆ ਗਲੀਆਂ ਵਿੱਚ ਲੋਕ ਉਸ ਦਾ ਸਵਾਗਤ ਕਰਨ ਲਈ ਰੰਗ ਬਰੰਗੀਆਂ ਝੰਡੀਆਂ ਲੈ ਕੇ ਖੜੇ ਸੀ ਉਹ ਖੁਸ਼ੀ ਦਾ ਭਰਪੂਰ ਇਜ਼ਹਾਰ ਕਰ ਰਹੇ ਸੀ ਕੋਈ ਜਾਣਦੇ ਸੀ ਕਿ ਇਸ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਭਜਾਇਆ ਹੈ ਸਾਡੇ ਸੈਨਾਪਤੀ ਵਿੱਚ ਕਿੰਨੀ ਸਾਦਗੀ ਹੈ ਘੋੜੇ ਤੇ ਸਵਾਰ ਹੋਣ ਦੀ ਬਜਾਏ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ ਲੋਕ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਸੀ ਕੁਮਯਾਰ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਬੜੀ ਇੱਜ਼ਤ ਨਾਲ ਆਪਣੇ ਨਾਲ ਵਾਲੀ ਕੁਰਸੀ ਤੇ ਬੈਠਣ ਦਾ ਮਾਣ ਬਖਸ਼ਿਆ ਉਹ ਦੋਵੇਂ ਕੁਝ ਦੇਰ ਤੱਕ ਆਪਸ ਵਿੱਚ ਗੱਲਾਂ ਕਰਦੇ ਰਹੇ ਇਸ ਤੋਂ ਬਾਅਦ ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਤੋਹਫ਼ਿਆਂ ਨਾਲ ਨਿਵਾਜਿਆ ਰਾਜ ਵਿੱਚ ਅਮਨ ਸ਼ਾਂਤੀ ਹੋ ਗਈ ਲੋਕ ਖੁਸ਼ਹਾਲ ਹੋ ਗਏ ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਹਮਲਾ ਕਰਨ ਦੀ ਜ਼ਰੂਰਤ ਨਹੀਂ ਕੀਤੀ ਦੋਸਤੋ ਇਹ ਕਹਾਣੀ ਸਾਡੇ ਲਈ ਇੱਕ ਵੱਡੀ ਸਿੱਖਿਆ ਹੈ ਕਿ ਜ਼ਿੰਦਗੀ ਵਿੱਚ ਹਾਲਾਤ ਕਦੋਂ ਵੀ ਬਦਲ ਸਕਦੇ ਨੇ ਕਿਸਮਤ ਦੇ ਮੋੜ ਅਕਸਰ ਅਜਿਹੇ ਹੁੰਦੇ ਨੇ ਜੋ ਸਾਨੂੰ ਹੈਰਾਨ ਕਰ ਦਿੰਦੇ ਨੇ ਪਰ ਸਾਡਾ ਸੱਚਾ ਚਰਿੱਤਰ ਸਾਡੀ ਨਿਸ਼ਠਾ ਤੇ ਦਲੇਰੀ ਸਾਨੂੰ ਹਰ ਹਾਲਾਤ ਵਿੱਚ ਸਹੀ ਰਾਹ ਤੇ ਲਿਜਾ ਸਕਦੇ ਨੇ ਜਿੱਥੇ ਸਾਨੂੰ ਕੋਈ ਰਾਹ ਨਹੀਂ ਨਜ਼ਰ ਆਉਂਦਾ ਉਥੇ ਵੀ ਸਾਡਾ ਧੀਰਜ ਤੇ ਸੱਚਾਈ ਸਾਡੇ ਲਈ ਇੱਕ ਨਵਾਂ ਰਾਹ ਖੋਲ ਸਕਦੇ ਨੇ ਇਸ ਕਹਾਣੀ ਦੇ ਹੌਸਲੇਮੰਦ ਨਤੀਜੇ ਸਾਨੂੰ ਯਕੀਨ ਦਿਲਾਉਂਦੇ ਨੇ ਕਿ ਜੋ ਵੀ ਹੈ ਸਾਨੂੰ ਕਦੇ ਵੀ ਆਪਣੇ ਵਿਸ਼ਵਾਸ ਤੇ ਸੱਚਾਈ ਦਾ ਸਾਥ ਨਹੀਂ ਛੱਡਣਾ ਚਾਹੀਦਾ ਅਸੀਂ ਅਕਸਰ ਸੋਚਦੇ ਹਾਂ ਕਿ ਜ਼ਿੰਦਗੀ ਸਧਾਰਨ ਹੈ ਤੇ ਹਰ ਦਿਨ ਇੱਕੋ ਜੇ ਮੋੜ ਦੇ ਮੁੱਕਦੀ ਹੈ ਪਰ ਕਿਸਮਤ ਕਦੇ ਵੀ ਕਿਸੇ ਵੀ ਸਮੇਂ ਕਿਤੇ ਵੀ ਬਦਲ ਸਕਦੀ ਹੈ ਇਸ ਕਹਾਣੀ ਦਾ ਅੰਤ ਸਾਨੂੰ ਦੱਸਦਾ ਹੈ ਕਿ ਸਾਡੀ ਮਿਹਨਤ ਤੇ ਸੱਚਾਈ ਨੂੰ ਕਦੇ ਵੀ ਹੱਥੋਂ ਨਾ ਜਾਣ ਦਿਓ ਕਿਉਂਕਿ ਇਹੀ ਉਹ ਗੁਣ ਨੇ ਜੋ ਸਾਨੂੰ ਹਰ ਹਾਲਾਤ ਵਿੱਚ ਅੱਗੇ ਵਧਾਉਂਦੇ ਨੇ ਪੰਜਾਬੀ ਅਲਫਾਜ਼ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਦੇ ਨਾਲ ਜੁੜੇ ਰਹੋ ਜਿੱਥੇ ਮੈਂ ਤੁਹਾਨੂੰ ਅਸਲ ਜ਼ਿੰਦਗੀ ਦੀਆਂ ਕਹਾਣੀਆਂ ਤੇ ਅਨਮੋਲ ਸਿੱਖਿਆਵਾਂ ਦਿੰਦਾ ਰਹਾਂਗਾ ਸੋ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ ਤੇ ਜ਼ਿੰਦਗੀ ਦੇ ਹਰ ਪਲ ਦਾ ਆਨੰਦ ਲਓ ਮਿਲਦੇ ਆਂ ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖੋ ਸ਼ੁਕਰੀਆ